ਅੱਜ ਦੇ ਅਸੀਂ ਮਾਨਯੋਗ ਕਮਿਸ਼ਨਰ ਅ, ਜਲੰਧਰ ਅ, ਸ਼੍ਰੀ ਸਪਨ ਸ਼ਰਮਾ ਜੀ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਸਾ- ਅਸੀਂ ਔਰ ਕਾਰਪੋਰੇਸ਼ਨ ਦੀ ਟੀਮ ਜਿਹੜੀ ਆ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਸਾਡੇ ਤਕਰੀਬਨ ਸ਼ਹਿਰ ਦੇ ਵਿੱਚ ਸਤਾਰਾਂ ਨੋ ਟੋਲਰੈਂਸ ਜ਼ੋਨ ਬਣਾਏ ਹੋਏ ਆ, ਜਿਨ੍ਹਾਂ ਦੀ ਅਸੀਂ ਡ- ਤਕਰੀਬਨ ਡੇਲੀ ਫਾਲੋ ਅਪ ਕਰਦੇ ਰਹਿੰਦੇ ਆ। ਔਰ ਉਹਦੇ ਵਿੱਚ ਉਸ ਦੇ ਰਿਗਾਰਡਿੰਗ ਹੀ ਅੱਜ ਤਕਰੀਬਨ ਸਾਡੇ ਜਿਹੜੀਆਂ ਨੋ ਟੋਲਰੈਂਸ ਜ਼ੋਨ ਸਤਾਰਾਂ ਸੀਗੀ, ਉਹਦੇ ਵਿੱਚ ਤੇਰਾਂ ਐਫ ਆਈ ਆਰ ਦਰਜ ਕੀਤੀਆਂ, ਜਿਹਦੇ ਵਿੱਚੋਂ ਦਸ ਅਸੀਂ ਟੂ ਕੋਰਟ ਕਰਾਏ ਹੋਏ ਆ। ਔਰ ਤਕ- ਸਾਡੇ ਤਕਰੀਬਨ ਪੰਦਰਾਂ ਸੌ ਦੇ ਕਰੀਬ ਆ ਜਿਹੜੇ ਟੋਟਲ ਇਸ ਸਾਲ ਦੇ ਵਿੱਚ ਵੀ ਜਿਹੜੇ ਚਲਾਨ ਅਸੀਂ ਅ, ਕੀਤੇ ਹੋਏ ਆ। ਅੰਡਰ ਏਜ ਦੀ ਜੇ ਗੱਲ ਕਰੀਏ ਤੇ ਉਹਦੇ ਵਿੱਚ ਵੀ ਤਕਰੀਬਨ ਸਾਡੇ ਤ- ਤਿੰਨ ਸੌ ਦੇ ਕਰੀਬ ਜਿਹੜੇ ਆ ਛੋਟੇ ਬੱਚਿਆਂ ਦੇ ਜਿਹੜੀ ਆ ਅਠਾਰਾਂ ਸਾਲ ਤੋਂ ਘੱਟ, ਉਹ ਵੀ ਅਸੀਂ ਚਲਾਨ ਜਿਹੜੇ ਕੀਤੇ ਹੋਏ ਆ। ਵਿੱਚ ਅਸੀਂ ਆਟੋ ਵੀ ਜਿਹੜੇ ਆ ਉਹ ਬਾਉਂਡ ਕੀਤੇ ਹੋਏ ਆ, ਬੱਸਿਸ ਦੇ ਵੀ ਚਲਾਨ ਕੀਤੇ ਹੋਏ ਆ। ਇਸ ਦੇ ਨਾਲ ਲੱਗਦੇ ਲੱਗਦੇ ਮਤਲਬ ਨਾਲ ਸਾਡੀ ਕੋਸ਼ਿਸ਼ ਇਹ ਆ ਕਿ ਸ਼ਹਿਰ ਦੀ ਟ੍ਰੈਫਿਕ ਨੂੰ ਸਮੂਥਲੀ ਚਲਾਉਣ ਵਾਸਤੇ ਜਿੱਥੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਕਾਰਪੋਰੇਸ਼ਨ ਦੀ ਹੈਲਪ ਦੇ ਨਾਲ ਅਸੀਂ ਉਹ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾਣ, ਕਿਉਂਕਿ ਤਕਰੀਬਨ ਸ਼ਹਿਰ ਦੇ ਵਿੱਚ ਲੋਕ ਬਹੁਤ ਸਾਰੇ, ਖਾਸ ਕਰਕੇ ਜਿਹੜੀਆਂ ਮਾਰਕੀਟਸ ਆ, ਤਕਰੀਬਨ ਲੋਕ ਸ਼ਾਮ ਦੇ ਵੇਲੇ ਕੋਈ ਭੀੜਾ ਭੀੜ ਹੁੰਦੀ ਆ, ਕਾਫੀ ਲੋਕਾਂ ਦਾ ਆਉਣਾ ਜਾਣਾ ਹੁੰਦਾ, ਲੋਕੀ ਰੋਡ ਤੇ ਗੱਡੀਆਂ ਲਾ ਲੈਂਦੇ ਆ। ਇਸ ਕਰਕੇ ਉਸ ਟੀ ਉਸ ਨੂੰ ਅਸੀਂ ਕੰਟੀਨਿਊ ਫੋਲੋ ਅਪ ਰੱਖਦੇ ਹਾਂ ਔਰ ਸਾਡੀ ਕੋਸ਼ਿਸ਼ ਆ ਕਿ ਜਿਹੜਾ ਵੀ ਕੋਈ ਆਵੇ, ਉਹ ਆਰਾਮ ਨਾਲ ਆਪਣੀ ਗੱਡੀ ਜਿੱਥੇ ਗੱਡੀ ਪਾਰਕ ਵਾਈਟ ਜਾਂ ਯੈਲੋ ਲਾਈਨ ਦੇ ਅੰਦਰ ਗੱਡੀ ਪਾਰਕ ਕਰੇ, ਤਾਂ ਕਿ ਟ੍ਰੈਫਿਕ ਦੀ ਜਿਹੜੀ ਕੰਜੈਸ਼ਨ ਨਾ ਹੋਵੇ। ਅੱਜ ਚਲਾਨ ਵੀ ਅਸੀਂ ਕੱਟ ਰਹੇ ਹਾਂ ਜਿਨ੍ਹਾਂ ਨੇ ਅੱਜ ਰੋਂਗ ਸਾਈਡ ਤੇ ਗੱਡੀਆਂ ਲਾਈਆਂ ਹੋਈਆਂ ਜਾਂ ਜਿਨ੍ਹਾਂ ਹੋਟਲ ਵਾਲਿਆਂ ਨੇ ਬਾਹਰ ਆਪਣੇ ਬੈਰੀਗੇਡ ਜੇ ਲਾ ਕੇ, ਛੋਟੇ ਛੋਟੇ ਪੋਲ ਜੇ ਲਾ ਕੇ ਉਹ ਕੀਤੇ ਕਬਜ਼ੇ ਕੀਤੇ ਹੋਏ ਆ। ਕਾਰਪੋਰੇਸ਼ਨ ਦੀ ਹੈਲਪ ਨਾਲ ਉਹ ਵੀ ਅਸੀਂ ਕਢਵਾ ਰਹੇ ਹਾਂ, ਸਮਾਨ ਵੀ ਜ਼ਬਤ ਕੀਤਾ ਹੋਇਆ। ਔਰ ਕੋਸ਼ਿਸ਼ ਇਹੋ ਹੀ ਆ ਕਿ ਜਿਹੜੇ ਇਹ ਸਾਡੇ ਨੋ ਟੋਲਰੈਂਸ ਜ਼ੋਨ ਔਰ ਬਾਕੀ ਵੀ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਸਮੂਥਲੀ ਟ੍ਰੈਫਿਕ ਚੱਲੇ।
ਅੱਜ ਕੀਤਾ ਜਾਵੇਗਾ?
ਐਕਚੁਅਲੀ ਅਸੀਂ ਬੀਐਮਸੀ ਚ ਬੀਐਮਸੀ ਚ ਜਿਹੜਾ ਹੈਗਾ ਪੀਐਨਬੀ ਚੌਂਕ ਤੋਂ ਲੈ ਕੇ ਜੋਤੀ ਚੌਂਕ, ਇਸ ਤੋਂ ਬਾਅਦ ਨਕੋਦਰ ਚੌਂਕ, ਇਸ ਤੋਂ ਬਾਅਦ ਹੁਣ ਅਸੀਂ ਬਸਤੀ ਅੱਡੇ ਤੱਕ ਜਾਵਾਂਗੇ। ਔਰ ਤਕਰੀਬਨ ਜਿਵੇਂ ਇਸ ਤੋਂ ਬਾਅਦ ਅਸੀਂ ਰੇਲਵੇ ਸਟੇਸ਼ਨ ਵਾਲਾ ਵੀ ਕਰਾਂਗੇ, ਉਹ ਵੀ ਸਾਡਾ ਨੋ ਟੋਲਰੈਂਸ ਜ਼ੋਨ ਵਿੱਚ ਆਉਂਦਾ। ਉੱਥੇ ਵੀ ਵੇਖਿਆ ਲੋਕੀ ਆਟੋ, ਨੋ ਆਟੋ ਜ਼ੋਨ ਹੈਗਾ ਸਾਡਾ, ਚਾਰ ਸਾਡੇ ਨੋ ਆਟੋ ਜ਼ੋਨ ਜਿਹੜੇ ਬਣੇ ਹੋਏ ਆ। ਔਰ ਸਾਡੀ ਕੋਸ਼ਿਸ਼ ਆ ਕਿ ਜਿਵੇਂ ਇੱਧਰੋਂ ਸਿਵਲ ਹਸਪੀਟਲ ਵੱਲੋਂ ਵੀ ਨੋ ਆਟੋ ਜ਼ੋਨ ਬਣਿਆ, ਔਰ ਬਿਲਕੁਲ ਜੋ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ, ਉਹ ਹੰਡਰਡ ਪਰਸੈਂਟ ਉਹਦੀ ਕੰਪਲਾਈਂਸ ਹੋਵੇ।
ਮੈਮ, ਈ ਰਿਕਸ਼ਾ ਵਾਲਿਆਂ ਨੇ ਕਾਫੀ ਜਿਹੜਾ ਹੈ ਕਿ ਜਾਮ ਲਗਾਇਆ ਹੁੰਦਾ, ਹਰ ਜਗ੍ਹਾ ਦੇਖਣ ਨੂੰ ਮਿਲਦਾ। ਈ ਰਿਕਸ਼ਾ ਨੇ ਮਾਰਕੀਟ ਦੇ ਅੰਦਰ ਵੀ, ਬਾਜ਼ਾਰ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਈ ਰਿਕਸ਼ੇ ਨੇ ਕਾਫੀ ਹੈ, ਉਹਨਾਂ ਤੇ ਕਿਉਂ ਨਹੀਂ ਰੋਕ ਲਗਾਈ ਜਾ ਰਹੀ?
ਨਹੀਂ, ਵੇਖੋ, ਜੇ ਮੈਂ ਗੱਲ ਕਰਾਂ ਨਾ, ਐਕਚੁਅਲੀ ਅਸੀਂ ਹੁਣ ਆਟੋ ਹੋਵੇ ਚਾਹੇ ਈ ਰਿਕਸ਼ਾ ਹੋਵੇ, ਹਰ ਇੱਕ ਦੇ ਚਲਾਨ ਕਰ ਰਹੇ ਹਾਂ। ਕਿਸੇ ਨੂੰ ਨਹੀਂ ਆ। ਜਿਹੜੇ ਸਾਡੇ ਆਲਰੇਡੀ ਜਿਹੜੇ ਸਾਡੇ ਲਾਸਟ ਟਾਈਮ ਅਸੀਂ ਜਿਹੜੇ ਸਵੇਰ ਦੇ ਚਲਾਨ ਅਸੀਂ ਜਿਹੜੇ ਮਾਰਨਿੰਗ ਦੇ ਵਿੱਚ ਬੱਚਿਆਂ ਦੇ ਵੀ ਕਰਦੇ ਹਾਂ ਜਾਂ ਦਿਨ ਵਿੱਚ ਵੀ ਕਰਦੇ ਹਾਂ, ਤਕਰੀਬਨ ਪੰਜਾਹ ਦੇ ਵਿੱਚ ਵੀਹ ਪੱਚੀ ਦਿਨਾਂ ਦੇ ਵਿੱਚ ਪੰਜਾਹ ਅਸੀਂ ਈ ਰਿਕਸ਼ਾ ਆਟੋ ਦੇ ਵੀ ਚਲਾਨ ਕੀਤੇ ਆ, ਇੰਪਾਊਂਡ ਵੀ ਕੀਤੇ ਹੋਏ ਆ। ਔਰ ਸਾ ਮਾਨਯੋਗ ਸੀਪੀ ਸਾਹਿਬ ਦਾ ਵੀ ਹੈਗਾ, ਆਉਣ ਵਾਲੇ ਦਿਨ 'ਚ ਤੁਹਾਨੂੰ ਪਤਾ ਲੱਗ ਜਾਊਗਾ, ਆਲਰੇਡੀ ਇਹਨਾਂ ਦੀ ਨੰਬਰਿੰਗ ਵਗੈਰਾ, ਇਹਨਾਂ ਦੀ ਰਜਿਸਟ੍ਰੇਸ਼ਨ ਵਗੈਰਾ ਆਟੋ ਦੀ ਸ਼ੁਰੂ ਕਰ ਦੇਣੀ।
ਸ਼ਹਿਰ ਦੇ ਵਿੱਚ ਹੋਰ ਵੀ ਕਈ ਵੱਡੀਆਂ ਦੁਕਾਨਾਂ ਹੈ, ਜਿਨ੍ਹਾਂ ਦੀ ਦੁਕਾਨਾਂ ਦੇ ਬਾਹਰ ਕਾਫੀ ਜ਼ਿਆਦਾ ਜਾਮ ਰਹਿੰਦਾ ਹੈ। ਕੀ ਕਾਰਵਾਈ ਉਹਨਾਂ ਤੇ ਵੀ ਕੀਤੀ ਜਾਏਗੀ?
ਨਹੀਂ, ਬਿਲਕੁਲ ਮੈਡਮ, ਸਾਰਾ ਸ਼ਹਿਰ, ਇਹ ਨਹੀਂ ਵੀ ਆਪਾਂ ਸਤਾਰਾਂ ਨੋ ਟੋਲਰੈਂਸ ਜ਼ੋਨ ਨਹੀਂ ਹੈਗੇ, ਬਾਕੀ ਵੀ ਸ਼ਹਿਰ ਦੇ ਵਿੱਚ ਜਿੱਥੇ ਮਾਲ ਵੀ ਹੈਗੇ ਆ, ਸਾਰੀ ਜਗ੍ਹਾ 'ਤੇ ਹਸਪੀਟਲ ਹੈਗੇ ਆ, ਉਹਨਾਂ ਦੀ ਜਗ੍ਹਾ 'ਤੇ, ਈਵਨ ਕਿ ਸਕੂਲ ਕਾਲਜਿਸ, ਏਪੀਜੇ 'ਤੇ ਅਸੀਂ ਸਪੈਸ਼ਲ ਆਪਣੀ ਟੀਮ ਲਾਈ ਹੋਈ ਆ ਜਿਹੜੀ ਸਵੇਰੇ ਸੱਤ ਵਜੇ ਆ ਜਾਂਦੀ ਆ। ਸਾਡੀ ਇੱਕੋ ਚੀਜ਼ ਆ ਕਿ ਟ੍ਰੈਫਿਕ ਰੈਗੂਲੇਟ ਕਰਨਾ, ਨਾ ਕਿ ਉੱਥੇ ਤੁਸੀਂ ਆਣ ਕੇ ਤੇ ਆਪਣੇ ਪੇਰੈਂਟਸ ਬਾਹਰ ਹੀ ਗੱਡੀਆਂ ਲਾ ਕੇ ਤੇ ਜਾਮ ਲਾਉਣ ਵਾਸਤੇ।
ਮੈਂ ਕੀ ਸੁਨੇਹਾ ਦੇਣਾ ਚਾਹੁੰਦੇ, ਕਿਉਂਕਿ ਨਿਗਮ ਕਾਰਪੋਰੇਸ਼ਨ, ਨਿਗਮ ਆਪਣੀ ਕਾਰਵਾਈ ਕਰਦੀ ਹੈ, ਪ੍ਰਸ਼ਾਸਨ ਕਾਰਵਾਈ ਕਰਦੀ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ, ਉਹਨਾਂ ਨੂੰ ਸਾਥ ਨਹੀਂ ਦੇਣਾ ਚਾਹੀਦਾ?
ਦੇਖੋ, ਲੋਕਾਂ ਦੀ ਅਸੀਂ ਜਿਹੜਾ ਕੰਮ ਕੋਈ ਵੀ ਕਰਨ ਦੇ ਨਾ, ਪਬਲਿਕ ਵਾਸਤੇ ਕਰਦੇ। ਮੇਰਾ ਕੋਈ ਆਪਣਾ ਨਹੀਂ ਜਾਂ ਕਾਰਪੋਰੇਸ਼ਨ ਦਾ ਕੋਈ ਆਪਣਾ ਨਹੀਂ। ਤੁਹਾਡੇ ਮਾਧਿਅਮ ਰਾਹੀਂ ਤੁਸੀਂ ਹਮੇਸ਼ਾ ਸਾਡੀ ਸਪੋਰਟ ਕਰਦੇ ਆ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਸਪੋ ਮਤਲਬ ਮੈਸੇਜ ਦੇਣਾ ਚਾਹੁੰਦੇ ਆ, ਜਦੋਂ ਤੋਂ ਤੁਸੀਂ ਗੱਡੀ ਲਾਉਂਦੇ ਆ, ਆਪਣੀ ਸਹੀ ਜਗ੍ਹਾ 'ਤੇ ਗੱਡੀ ਪਾਰਕ ਕਰੋ, ਵਾਈਟ ਜਾਂ ਯੈਲੋ ਲਾਈਨ ਦੇ ਅੰਦਰ ਪਾਰਕ ਕਰੋ। ਤੁਹਾਡੇ ਜਦੋਂ ਵੀ ਤੁਸੀਂ ਘਰੋਂ ਨਿਕਲਦੇ ਆ, ਖਾਸ ਕਰਕੇ ਇੱਕ ਮੈਂ ਹੋਰ ਤੁਹਾਨੂੰ ਇਹਦੇ ਵਿੱਚ, ਤੁਸੀਂ ਸ਼ਰਾਬ ਪੀ ਕੇ ਵੀ ਗੱਡੀ ਚਲਾਉਂਦੇ, ਤਕਰੀਬਨ ਸਾਡੇ ਸੱਠ ਤੋਂ ਸੱਤਰ ਚਲਾਨ ਜਿਹੜੇ ਆ ਸ਼ਰਾਬ ਦੇ ਵੀ ਹੋ ਚੁੱਕੇ। ਐਲਕੋਮੀਟਰ ਅਸੀਂ ਡੇਲੀ ਸ਼ਾਮ ਨੂੰ ਜਿਹੜੀ ਆ ਉਹ ਡਰਾਈਵ ਸਾਡੀ ਸ਼ੁਰੂ ਹੋਈ। ਲੋਕਾਂ ਨੂੰ ਇਹੋ ਹੀ, ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ, ਪ੍ਰੋਪਰ ਇਹ ਵੇਖੋ ਵੀ ਮੈਂ ਗੱਡੀ ਸਹੀ ਤਰ੍ਹਾਂ ਪਾਰਕ ਕਰਾਂ, ਗੱਡੀ ਸਹੀ ਤਰ੍ਹਾਂ ਡਰਾਈਵ ਕਰਾਂ, ਮੇਰੇ ਕਰਕੇ ਕਿਸੇ ਦੂਸਰੇ ਨੂੰ ਨੁਕਸਾਨ ਨਾ ਹੋ ਜਾਣ। ਆਪਣੇ ਬੱਚੇ ਨੂੰ ਜਿਹੜਾ ਪੰਜਾਹ ਸੀਸੀ ਵਾਲਾ ਬਾਈਕ ਹੈਗਾ ਉਹ ਹੀ ਲੈ ਕੇ ਦਿਓ, ਔਰ ਉਹਦਾ ਸੋਲਾਂ ਤੋਂ ਲੈ ਕੇ ਅਠਾਰਾਂ ਸਾਲ ਤੱਕ ਉਹਦਾ ਲਰਨਿੰਗ ਲਾਇਸੈਂਸ ਬਣਦਾ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਬੱਚਿਆਂ ਨੂੰ ਲਾਇਸੈਂਸ ਬਣਾ ਕੇ ਦਿਓ, ਐਵੇਂ ਦਾ ਕੋਈ ਕੰਮ ਨਾ ਕਰੋ। ਮੁੜ ਕੇ ਤੁਸੀਂ ਆਣ ਕੇ ਕੱਲ੍ਹ ਨੂੰ ਕਹੋਗੇ ਕਿ ਪੁਲਿਸ ਨੇ ਇਹ ਕੰਮ ਕਿਉਂ ਕੀਤਾ। ਬਹੁਤ ਸਾਰੀਆਂ ਇੰਸੀਡੈਂਟਸ ਆ ਜਿਹੜੇ ਛੋਟੇ ਬੱਚੇ, ਜਦੋਂ ਛੋਟੇ ਬੱਚੇ ਕੋਈ ਇੰਨਾ ਕੰਟਰੋਲ ਨਹੀਂ ਹੁੰਦਾ, ਉਹ ਹਾਈਪਰ ਹੋ ਜਾਂਦਾ, ਕੋਈ ਨਾ ਕੋਈ ਇੰਸੀਡੈਂਸ ਹੋ ਜਾਂਦਾ ਜਿਹਦੇ ਨਾਲ ਆਪਾਂ ਇੱਕ ਇੱਕ ਦੋ ਦੋ ਸਾਡੇ ਬੱਚੇ ਜਿਹਦੇ ਨਾਲ ਬੱਚਾ ਖੋਹਣਾ ਪੈਂਦਾ। ਇਸ ਕਰਕੇ ਮੇਰੀ ਸਾਰੇ ਪੇਰੈਂਟਸ ਨੂੰ ਵੀ ਇਹ ਅਪੀਲ ਆ, ਲੋਕਾਂ ਨੂੰ ਵੀ ਇਹ ਅਪੀਲ ਆ, ਪੁਲਿਸ ਦੀ ਹੈਲਪ ਕਰੋ ਸਾਡੇ ਨਾਲ। ਜਿਹੜੀ ਵੀ ਅਸੀਂ ਕਰਦੇ ਹਾਂ, ਅਸੀਂ ਤੁਹਾਡੇ ਕਰਕੇ ਕਰਦੇ, ਕੋਈ ਸਾਡਾ ਐਵੇਂ ਦਾ ਮੁੱਦਾ ਨਹੀਂ ਹੈਗਾ। ਟ੍ਰੈਫਿਕ ਦੇ ਵਿੱਚ ਜਿੰਨੇ ਵੀ ਅਸੀਂ ਸਾਡੀਆਂ ਕਾਲੀਆਂ ਫਿਲਮਾਂ, ਈਵਨ ਕਿ ਜਿਹੜੀਆਂ ਸਾਡੀਆਂ ਟ੍ਰਿਪਲ ਰਾਈਡਸ ਹੋ ਗਈਆਂ, ਵਿਦਆਊਟ ਨੰਬਰ ਪਲੇਟ ਬਾਈਕਸ ਹੋ ਗਏ, ਜਿੰਨਾ ਅਸੀਂ ਸ਼ਹਿਰ ਦੀ ਉਸ ਚੀਜ਼ ਨੂੰ ਕੰਟਰੋਲ ਕਰਾਂਗੇ, ਉਨਾ ਹੀ ਸ਼ਹਿਰ ਦਾ ਕ੍ਰਾਈਮ ਜਿਹੜਾ ਕੰਟਰੋਲ ਹੋਊਗਾ। ਤੁਸੀਂ ਸਾਡੀ ਵੱਧ ਤੋਂ ਵੱਧ ਹੈਲਪ ਕਰੋ, ਅਸੀਂ ਹੰਡਰਡ ਪਰਸੈਂਟ ਜਿਹੜੀ ਆ ਮਤਲਬ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।